ਦਫਤਰ ਦੇ ਵਿੱਚ ਆਪਣਾ ਅਹੁਦਾ ਗ੍ਰੈਂਡ ਕਰਨ ਤੋਂ ਬਾਅਦ ਇਮੀਡੀਏਟਲੀ ਜਿਹੜੇ ਸ਼ਹਿਰ ਦੇ ਰੁਕੇ ਡਵੈਲਪਮੈਂਟ ਦੇ ਕੰਮ ਨੇ ਜਾਂ ਹੋਣ ਵਾਲੇ ਨੇ ਇਮੀਡੀਏਟਲੀ ਦਿਨ ਰਾਤ ਇੱਕ ਕਰਕੇ ਅਮਰੋਦਸਰ ਸ਼ਹਿਰ ਦੀ ਜਿਹੜੀ ਹੈ ਡਵੈਲਪਮੈਂਟ ਜਿਹੜੀ ਹੈ ਚਾਰੇ ਪਾਸੇ ਚਾਰੇ ਤਰਫਾ ਜਿਹੜੀ ਹੈ ਕਰਾਂਗੇ ਕਿਸੇ ਵੀ ਸ਼ਹਿਰ ਦੇ ਵਸਨੀਕ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਆਵੇ ਉਹ ਨਹੀਂ ਹੋਣ ਦਿੱਤੀ ਜਾਊਗੀ ਅੱਜ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਹੁਣ ਅੰਮ੍ਰਿਤਸਰ ਦਾ ਸਾਰਾ ਵਿਕਾਸ ਜਿਹੜਾ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਬਹੁਤ ਵਧੀਆ ਇੱਕ ਸਾਥ ਇੱਕ ਬਰਾਬਰ ਦਾ ਹੋਏਗਾ ਜੇ ਗੁਰੂਦੀ ਨਗਰੀ ਮਿਊਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵਿੱਚ ਅੱਜ ਅਸੀਂ ਕਾਰਪੋਰੇਸ਼ਨ ਦੇ ਵਿੱਚ ਮੇਅਰ ਦੀ ਜਿਹੜੀ ਹੈ ਕੁਰਸੀ ਦੇ ਉੱਤੇ ਸਾਨੂੰ ਬਿਠਾਣ ਲਈ ਸਾਡੇ ਮਾਨਯੋਗ ਪੰਜਾਬ ਦੇ ਮੰਤਰੀ ਕੈਪਟਨ ਮੰਤਰੀ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਸਾਹਿਬ ਸਾਡੇ ਐਮਐਲਏ ਸਹਿਬਾਨ ਸੰਧੂ ਸਾਹਿਬ ਔਰ ਸਾਡੀ ਆਰਗੇਨਾਈਜੇਸ਼ਨ ਦੇ ਸਾਡੇ ਜ਼ਿਲ੍ਹਾ ਪ੍ਰਧਾਨ ਮਨੀਸ਼ ਅਗਰਵਾਲ ਜੀ ਸਾਡੇ ਦਿਹਾਤੀ ਪ੍ਰਧਾਨ ਬਲਜਿੰਦਰ ਸਿੰਘ ਥਾਂਦੇ ਜੀ ਹੋਰ ਵੀ ਬਹੁਤ ਸਾਰੇ ਸਾਥੀ ਜਿਹੜੇ ਆਏ ਨੇ ਅੱਜ ਅਸੀਂ ਇਸ ਸ਼ੁਭ ਦਿਨ ਦੇ ਉੱਤੇ ਜਿਹੜੇ ਕਾਰਪੋਰੇਸ਼ਨ ਦੇ ਸਰਕਾਰ ਕੰਮ ਕਰਾਉਣਾ ਚਾਹੁੰਦੀ ਸੀ ਲੇਕਿਨ ਤਕਨੀਕੀ ਵਜ੍ਹਾ ਜਿਹੜੀ ਸੀਗੀ ਅਸੀਂ ਮੱਤੇ ਨਹੀਂ ਸੀ ਪਾ ਸਕਦੇ ਉਹਦੇ ਕਰਕੇ ਰੁਕਿਆ ਸੀ ਇਮੀਡੀਏਟਲੀ ਅੱਜ ਅਸੀਂ ਇਹ ਜਿਹੜਾ ਦਫ਼ਤਰ ਦੇ ਵਿੱਚ ਆਪਣਾ ਅਹੁਦਾ ਗ੍ਰੈਂਡ ਕਰਨ ਤੋਂ ਬਾਅਦ ਇਮੀਡੀਏਟਲੀ ਜਿਹੜੇ ਸ਼ਹਿਰ ਦੇ ਰੁਕੇ ਡਵੈਲਪਮੈਂਟ ਦੇ ਕੰਮ ਨੇ ਜਾ ਹੋਣ ਵਾਲੇ ਨੇ ਇਮੀਡੀਏਟਲੀ ਦਿਨ ਰਾਤ ਇੱਕ ਕਰਕੇ ਅਮਰੋਦਸਰ ਸ਼ਹਿਰ ਦੀ ਜਿਹੜੀ ਹੈ ਡਿਵੈਲਪਮੈਂਟ ਜਿਹੜੀ ਹੈ ਚਾਰੇ ਪਾਸੇ ਚਾਰੇ ਤਰਫਾਂ ਜਿਹੜੀ ਹੈ ਕਰਾਂਗੇ ਔਰ ਸਾਡੀਆਂ 85 ਵਾਡਾਂ ਦੇ ਵਿੱਚੋਂ 85 ਦੀਆਂ 85 ਵਾਡਾਂ ਜਿਹੜੀਆਂ ਨੇ ਸਾਡੀਆਂ ਨੇ ਕੋਈ ਆਪੋਜੀਸ਼ਨ ਨਹੀਂ ਅਸੀਂ 85 ਵਾਡਾਂ ਦੇ ਵਿੱਚ ਹੀ ਬਰਬਰਤਾ ਇੱਕਸੁੱਤਾ ਦੇ ਨਾਲ ਜਿਹੜੀ ਹੈ ਡਿਵੈਲਪਮੈਂਟ ਲਈ ਕਰਾਂਗੇ ਪ੍ਰਣ ਕਰਦੇ ਆ ਔਰ ਇਹ ਹੀ ਮੈਂ ਕਹਿਣਾ ਚਾਹਨਾ ਅੱਜ ਦੇ ਇਸ ਮੁਹੱਬਤ ਦੇ ਉੱਤੇ ਜੀ ਹਾਂਜੀ ਹਾਂਜੀ ਹਰਵਰ ਸਿੰਘ ਸਾਹਿਬ ਕੀ ਜਾਨਾ ਚਾਹੁੰਦੇ ਹੋ ਅੱਜ ਅੰਮ੍ਰਿਤਸਰ ਤੋਂ ਨਵਾਂ ਮੇਰ ਮਿਲਣ ਜਾ ਰਹੇ ਜੀ ਅੱਜ ਬਹੁਤ ਹੀ ਇਤਿਹਾਸਕ ਦਿਨ ਹੈ ਗੁਰੂ ਰਾਮਦਾਸ ਜੀ ਦੀ ਨਗਰੀ ਅੰਮ੍ਰਿਤਸਰ ਪੁੱਤ ਤਾਂ ਸ਼ਹਿਰ ਹੈ ਜਿੱਥੇ ਗੁਰੂ ਰਾਮਦਾਸ ਜੀ ਦਾ ਘਰ ਹੈ ਜਿੱਥੇ ਦਰਗਾਣਾ ਮੰਦਿਰ ਹੈ ਜਿੱਥੇ ਭਗਵਾਨ ਬਾਲਮੀਕੀ ਜੀ ਦਾ ਮੰਦਿਰ ਹੈ ਉਹ ਸ਼ਹਿਰ ਨੂੰ ਅੱਜ ਨਵਾਂ ਮੇਹਰ ਜਿਹੜਾ ਉਹ ਮਿਲਿਆ ਕੱਲ ਜਿਹੜਾ ਚੋਣ ਹੋਈ ਆ ਉਸ ਤੋਂ ਬਾਅਦ ਅੱਜ ਅਸੀਂ ਉਹਦਾਂ ਨੂੰ ਉਹਨਾਂ ਦੇ ਜਿਹੜਾ ਕੰਮਕਾਰ ਹੈ ਸ਼ੁਰੂ ਕਰਨ ਵਾਸਤੇ ਕਿਉਂਕਿ ਕੰਮ ਬਹੁਤ ਲੇਟ ਅੱਗੇ ਹੋਇਆ ਤੇ ਅਸੀਂ ਚਾਹੁੰਦੇ ਆ ਕਿ ਇੱਕ ਇੱਕ ਮਿੰਟ ਜਿਹੜਾ ਉਹ ਸਾਡੇ ਲਈ ਬਹੁਤ ਮਤਲਬ ਕੀਮਤੀ ਹੈ ਤੇ ਕੋਈ ਟਾਈਮ ਖਰਾਬ ਨਾ ਕੀਤਾ ਜਾਵੇ ਇਸੇ ਕਰਕੇ ਅੱਜ ਅਸੀਂ ਮਤਲਬ ਮੋਤੀ ਪਾਟਿਆ ਜੀ ਨੂੰ ਉਹਨਾਂ ਦੀ ਚੇਅਰ ਤੇ ਬਿਠਾਉਣ ਵਾਸਤੇ ਆਏ ਆਂ ਔਰ ਮੈਂ ਅਮਰਸਰ ਨਿਵਾਸੀਆਂ ਨੂੰ ਤੁਹਾਡੇ ਥਰੂ ਕਹਿਣਾ ਚਾਹੁੰਦਾ ਕਿ ਅਮਰਸਰ ਨਿਵਾਸੀਆਂ ਦੀਆਂ ਆਸਾਂ ਤੇ ਖਰੇ ਉੱਤਰਨ ਵਾਸਤੇ ਅਸੀਂ ਰਾਤ ਦਿਨ ਇੱਕ ਕੰਮ ਕਰਾਂਗੇ ਸਾਡੀ ਸਾਰੀ ਟੀਮ ਮੋਤੀ ਪਾਟਿਆ ਜੀ ਦੀ ਗਵਾਹੀ ਦੇ ਹੇਠ ਸ਼ਹਿਰ ਦੇ ਜਿੰਨੇ ਵੱਡੇ ਮੁੱਦੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਵੀ ਕਰਾਂਗੇ ਔਰ ਕਿਸੇ ਵੀ ਸ਼ਹਿਰ ਦੇ ਵਸਨੀਕ ਨੂੰ ਕੋਈ ਕਿਸੇ ਕਿਸਮ ਦੀ ਤਕਲੀਫ ਆਵੇ ਉਹ ਦੀ ਹੋਂਦ ਦਿੱਤੀ ਜਾਊਗੀ ਕੰਮ ਅਸੀਂ ਪਹਿਲਾਂ ਵੀ ਕਰਦੇ ਸੀਗੇ ਪਰ ਕਿਉਂਕਿ ਸਤਾਨਿਕ ਸਰਕਾਰਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਅਦਾਦਾ ਇਹਨਾਂ ਦੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਹੋਂਦ ਹੈ ਔਰ ਬਹੁਤ ਜ਼ਿਆਦਾ ਇਹਨਾਂ ਕੋਲ ਪਾਵਰ ਹੈ ਇਸ ਕਰਕੇ ਇਸ ਨਗਰਿਕ ਬੰਦੇ ਹਾਊਸ ਨੂੰ ਬਣਾਉਣਾ ਮੇਲ ਨੂੰ ਬਣਾਉਣਾ ਬਹੁਤ ਹੀ ਜ਼ਿਆਦਾ ਜੂਰੀ ਬਹੁਤ ਸਾਰੇ ਕੰਮ ਇਦਾਂ ਦੇ ਆ ਜਿਹੜੇ ਹਾਊਸ ਦੀ ਮਤਲਬ ਜਿਹੜਾ ਉਹ ਉਹ ਜਿੱਦ ਤੱਕ ਹਾਊਸ ਦੀ ਬੰਦਾ ਉਤੋਂ ਬਿਨਾ ਉਹ ਕੰਮ ਜਿਹੜੇ ਨਹੀਂ ਹੋ ਸਕਦੇ ਸੋ ਅੱਜ ਤੋਂ ਮਤਲਬ ਜਿਹੜੇ ਕੰਮ ਅਵਸਰ ਜਿਹੜੇ ਦੇ ਉਹ ਸ਼ੁਰੂ ਹੋ ਜਾਣਗੇ ਸ਼ਹਿਰ ਦੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਤੁਹਾਡੀ ਜੋ ਵੀ ਕੰਪਲੇਂਟ ਹੈ ਸਾਡੇ ਮੇਅਰ ਸਾਹਿਬ ਸਵੇਰੇ 2 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਇੱਥੇ ਬੈਠਿਆ ਕਰਨਗੇ ਸਾਡੇ ਜਿੰਨੇ ਐਮਸੀ ਹੈ ਜਿੱਦਾਂ ਮੇਅਰ ਸਾਹਿਬ ਨੇ ਕਿਹਾ ਸਾਡੇ ਲਈ ਕੋਈ ਇਹ ਨਹੀਂ ਹੈ ਕਿ ਕੌਣ ਕਰੇ ਪਾਰਟੀ ਦਾ ਕੌਣ ਕਿੱਥੇ ਕੌਂਸਲਰ ਆ ਬਈ ਸਾਡੇ ਲਈ ਹਰ ਵਾਰ ਦਾ ਬਰਾਬਰ ਵਿਕਾਸ ਕਰਨਾ ਉਹ ਜ਼ਰੂਰੀ ਹੈ ਸਾਡੇ ਸ਼ਹਿਰ ਦਾ ਵਿਕਾਸ ਕਰਨਾ ਜ਼ਰੂਰੀ ਹੈ ਪਰ ਮੈਂ ਕਹਿਣਾ ਚਾਹੁੰਦਾ ਕਿ ਜਿਹੜੇ ਸਾਡੀ ਪਾਰਟੀ ਦੇ ਨਮਾਇंदे ਖੜੇ ਹੋਏ ਸੀ ਇਲੈਕਸ਼ਨ ਦੇ ਵਿੱਚ ਜਿਹੜੇ ਰਹਿ ਗਏ ਜਿਹੜੇ ਹਾਰ ਗਏ ਕੋਈ ਗੱਲ ਨਹੀਂ ਪਰ ਉਹਨਾਂ ਨੂੰ ਵੀ ਬਰਾਬਰ ਇਜ਼ਤਮਾਨ ਜਿਹੜਾ ਇਸ ਹਾਊਸ ਦੇ ਵਿੱਚ ਦਿੱਤਾ ਦਿੱਤਾ ਜਾਊਗਾ ਉਹਨਾਂ ਦੇ ਵੀ ਕੰਮਕਾਜ ਦੇ ਰੇ ਬਰਾਬਰ ਦੇ ਕਿੱਤੇ ਜਾਣਗੇ ਜਿਹੜੇ ਸਾਡੀ ਪਾਰਟੀ ਦੇ ਬਤਕਰ ਜਿਹੜੇ ਜਿਹੜੇ ਵਿਚਾਰੇ ਬੜੇ ਤੇਜ਼ੀ ਜਦੋਂ ਯਾਰ ਕਰਦੇ ਜਿੱਤ ਆੜ ਹੋੜੀ ਹੋਰ ਗੱਲ ਹੈ ਪਦੋਂ ਕੋ ਪਾਰਟੀ ਦੇ ਬੜੇ ਕਮਿਟਿਡ ਸਾਥੀ ਦੇ ਉਹਨਾਂ ਦੇ ਕੰਮਕਾਜ ਵੀ ਜਿਹੜੇ ਪਹਿਲ ਦੇ ਅਧਾਰ ਤੇ ਹੋਣਗੇ ਸੋ ਮੈਂ ਤੁਹਾਡੇ ਥ्रू ਸਾਦੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈਆਂ ਦੇਣਾ ਚਾਹੁੰਦਾ ਔਰ ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਹੁਣ ਅੰਮ੍ਰਿਤਸਰ ਦਾ ਸਾਦਾ ਵਿਕਾਸ ਜਿਹੜਾ ਮਾਨ ਸਾਹਿਬ ਦੀ ਗਵਾਹੀ ਦੇ ਵਿੱਚ ਬਹੁਤ ਵਧੀਆ ਇੱਕ ਸਾਧ ਇੱਕ ਬਰਾਬਰ ਦਾ ਹੋਏਗਾ ਸਾਰੇ ਸ਼ਹਿਰ ਦਾ ਹੋਏਗਾ ਕਿ ਇਹ ਨਹੀਂ ਕਿ ਇੱਥੇ ਆਪ ਦੇ ਮਦ ਐਮਸੀਾ ਉੱਥੇ ਹੋ ਜਾ ਦੂਜੇ ਥਾਂ ਨਹੀਂ ਹੋ ਜਾ ਸਾਰੇ ਔਰ ਬਾਵਾ ਖੁੱਲੀਆਂ ਹਰ ਕਦਾ ਪਿਆਰ ਕਰਦੇ ਆ ਸਤਿਕਾਰ ਕਰਦੇ ਆ ਸਿਆਸਤ ਆਪਣੀ ਥਾਂ ਆ ਪਰ ਸ਼ਹਿਰ ਦਾ ਵਿਕਾਸ ਆਪਣੀ ਥਾਂ ਆ ਸੋ ਜਿੱਥੇ ਵੀ ਕਿਤੇ ਵਿਕਾਸ ਹੋਣ ਵਾਲਾ ਚਾਹੇ ਉਹ ਕੋਈ ਸਾਥੀ ਭਾਜਪੀ ਦੇ ਐਮਸੀ ਨੇ ਕੋਈ ਕਾਲੀ ਦਾਲਦੇ ਆ ਕੋਈ ਕਾਂਗਰਸ ਦੇ ਆ ਜਿੱਥੇ ਵੀ ਉਹਨਾਂ ਦੀਆਂ ਵਾਡਾਂ ਚ ਕੰਮ ਹੋਣ ਵਾਲਾ ਆ ਕੇ ਮੇਰ ਸਾਹਿਬ ਨੂੰ ਦੱਸਣ ਉਨ੍ਹਾਂ ਦੇ ਕੰਮ ਜਿਹੜੇ ਆ ਬਰਾਬਰ ਅਸੀਂ ਕਦਾਂਗੇ ਮੈਂ